Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸ਼ਿਵ ਸੈਨਾ ਹਿੰਦੁਸਤਾਨ ਦੇ ਕੌਮੀ ਪ੍ਰਧਾਨ ਪਵਨ ਗੁਪਤਾ ਅੱਜ ਵਿਸ਼ੇਸ਼ ਦੌਰੇ ਤੇ ਗੁਰਦਾਸਪੁਰ ਪਹੁੰਚੇ ਅਤੇ ਇੱਕ ਸਥਾਨਕ ਹਾਲ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਚਿੰਤਾ ਪ੍ਰਗਟ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਪਹਿਲਾਂ ਤੋਂ ਹੀ ਤੈਅ ਸੀਗਾ ਕਿ ਸ਼ਿਵ ਸੈਨਾ ਹਿੰਦੁਸਤਾਨ ਜਿਹੜਾ ਪੰਜਾਬ 'ਚ ਮਾਹੌਲ ਬਣ ਰਿਹਾ ਅੱਤਵਾਦ, ਵੱਖਵਾਦ ਦਾ, ਉਹਦੇ ਖਿਲਾਫ ਸਮਾਜ ਨੂੰ, ਹਿੰਦੂ ਸਮਾਜ ਨੂੰ, ਸਮੂਹ ਪੰਜਾਬੀਆਂ ਨੂੰ ਜਾਗਰੂਕ ਕਰਨਾ ਚਾਹੁੰਦੀ ਹੈ। ਇਹਦੇ ਲਈ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀ ਪਾਰਟੀ ਦੇ ਨਾਲ ਭਗਵਾ ਬੈਠਕ ਕਰ ਰਹੇ ਹਾਂ, ਪਾਰਟੀ ਵਰਕਰਾਂ ਨਾਲ, ਲੀਡਰ ਸਾਹਿਬਾਨ ਨਾਲ, ਤਾਂ ਕਿ ਜਨਤਾ ਦੇ ਵਿੱਚ ਜਿਹੜਾ ਭੈ ਦਾ, ਡਰ ਦਾ, ਖੌਫ ਦਾ ਵਾਤਾਵਰਣ ਬਣ ਰਿਹਾ, ਉਹਦੇ ਖਿਲਾਫ ਜਨ ਸ਼ਕਤੀ ਨੂੰ ਜਾਗਰੂਕ ਕੀਤਾ ਜਾਏ। ਔਰ ਪੰਜਾਬ ਦੇ ਹਿੰਦੂਆਂ ਨਾਲ ਜਿਹੜਾ ਵਿਤਕਰਾ ਹੋ ਰਿਹਾ ਹੈ, ਜਿਵੇਂ ਆਪਾਂ ਦੇਖਿਆ ਵੀ ਜਿਹੜੇ ਖਾਲਿਸਤਾਨੀ ਅੱਤਵਾਦੀ ਸੋਚ ਦੇ ਲੋਕ ਹੈ, ਨਿਹੰਗਾਂ ਦੇ ਰੂਪ ਦੇ ਵਿੱਚ ਹਮਲਾ ਕਰ ਰਹੇ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਉਸ ਮਾਮਲੇ 'ਚ ਚੁੱਪੀ ਧਾਰਨ ਕਰਕੇ ਬੈਠੇ ਹੈ। ਇਹਦੇ ਨਾਲ ਇਹ ਜਿਹੜੇ ਗੁੰਡਾ ਅਨਸਰ ਹੈ, ਉਹਨਾਂ ਦਾ ਹੌਸਲਾ ਵੱਧ ਰਿਹਾ ਹੈ। ਅਸੀਂ ਇਹਨਾਂ ਮੀਟਿੰਗਾਂ ਦੇ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਆਪਣੀਆਂ ਭਾਵਨਾਵਾਂ ਦੱਸਣਾ ਚਾਹੁੰਦੇ ਹਾਂ ਕਿ ਪੰਤਾਲੀ ਪ੍ਰਤੀਸ਼ਤ ਹਿੰਦੂ ਸ਼ੰਕਾਗ੍ਰਸਤ ਹੋ ਰਿਹਾ ਹੈ ਕਿ ਪੰਜਾਬ 'ਚ ਇੰਨੀਆਂ ਵਾਰਦਾਤਾਂ ਹੋ ਰਹੀਆਂ ਔਰ ਪੰਜਾਬ ਦੇ ਹਿੰਦੂ ਲੀਡਰਾਂ ਨੂੰ ਇਸ ਤਰ੍ਹਾਂ ਮਾਰਿਆ ਜਾ ਰਿਹਾ ਹੈ, ਹੱਤਿਆ ਕੀਤੀ ਜਾ ਰਹੀ ਹੈ, ਜਿਵੇਂ ਪੱਟੀ 'ਚ ਹੋਇਆ, ਲੁਧਿਆਣੇ ਦੇ ਵਿੱਚ ਹੋਇਆ, ਪਰ ਮੁੱਖ ਮੰਤਰੀ ਜੀ ਕਿਸੇ ਵੀ ਥਾਂ ਦਾ ਦੌਰਾ ਨਹੀਂ ਕਰ ਰਹੇ, ਕੁਝ ਸ਼ਬਦ ਦੇ ਨਿੰਦਾ ਦੇ ਨਹੀਂ ਕਹਿ ਰਹੇ। ਤੇ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਪੂਰੇ ਪੰਜਾਬ 'ਚ ਦੌਰਾ ਕਰ ਰਹੀ ਹੈ, ਭਗਵਾ ਬੈਠਕ ਕਰ ਰਹੀ ਹੈ, ਜਨਮਤ ਨੂੰ ਜਾਗਰਤ ਕਰ ਰਹੀ ਹੈ, ਤਾਂ ਕਿ ਮੁੱਖ ਮੰਤਰੀ, ਪੰਜਾਬ ਸਰਕਾਰ ਕੁੰਭਕਰਨੀ ਨੀਂਦ ਤੋਂ ਜਾਗਣ ਔਰ ਇਹਨਾਂ ਗੁੰਡਾਗਰਦੀ ਸ਼ਕਤੀਆਂ ਦੇ ਖਿਲਾਫ, ਨਸ਼ਾ ਕਰਨ ਵਾਲੇ ਵਪਾਰੀਆਂ ਦੇ ਖਿਲਾਫ ਭੱਜ ਜਿਹੜਾ ਹੈ ਤਾਕਤ ਨਾਲ ਕੰਮ ਹੋ ਸਕੇ। ਕਿਉਂਕਿ ਇੱਕ ਦਿਨ ਡਰਾਈਵ ਚਲਾ ਕੇ ਪੰਜਾਬ ਪੁਲਿਸ, ਦੋ ਦਿਨ ਡਰਾਈਵ ਚਲਾ ਕੇ ਸਮਝਦੇ ਆ ਕਿ ਨਸ਼ਾ ਔਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਹੋਗੀ, ਇਹ ਨਹੀਂ ਹੋਣੀ ਚਾਹੀਦੀ। ਦੂਸਰਾ, ਅਸੀਂ ਦੇਖ ਰਹੇ ਹਾਂ ਪੰਜਾਬ ਸਰਕਾਰ ਦੇ ਬੜੇ ਆਫੀਸਰ ਸਾਹਿਬਾਨ, ਪੰਜਾਬ ਪੁਲਿਸ ਦੇ ਬੜੇ ਅਧਿਕਾਰੀ ਜਨ ਪ੍ਰਤੀਨਿਧੀਆਂ ਦੇ ਫੋਨ ਨਹੀਂ ਚੁੱਕ ਰਹੇ, ਉਹ ਫੋਨ ਨੂੰ ਰਿਪਲਾਈ ਨਹੀਂ ਕਰ ਰਹੇ। ਤੇ ਜਿਹੜਾ ਮੁੱਖ ਮੰਤਰੀ ਦੀ ਸੋਚ ਹੈ ਕਿ ਅਸੀਂ ਜਨਤਾ ਦੀ ਗੱਲ ਕਰੀਏ ਜਾਂ ਪੁਲਿਸ ਅਧਿਕਾਰੀ ਜਾਂ ਸਿਵਲ ਅਧਿਕਾਰੀ ਜਨਤਾ ਦੇ ਵਿੱਚ ਜਾ ਕੇ ਗੁਜ਼ਾਰਨ, ਉਹ ਕੰਮ ਨਹੀਂ ਹੋ ਰਿਹਾ। ਮੁੱਖ ਮੰਤਰੀ ਜੀ ਇਸ ਮਾਮਲੇ ਤੇ ਵੀ ਧਿਆਨ ਦੇ। ਦੇਖੋ, ਗੋਲੀਬਾਰੀ ਨਹੀਂ ਹੋ ਰਹੀ, ਡੇਢ ਡੇਢ ਸੌ ਰਾਉਂਡ ਫਾਇਰ ਹੋ ਰਿਹਾ ਹੈ, ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ, ਘਰ 'ਚ ਵੜ ਕੇ ਨਿਹੰਗ ਜਿਹੜਾ ਵਿਅਕਤੀ ਦਾ ਕਤਲ ਕਰ ਰਿਹਾ ਹੈ, ਸੁਪਾਰੀ ਲੈ ਰਹੇ ਕਿ ਅਸੀਂ ਤੇਰੇ ਪੈਸੇ ਦਵਾਵਾਂਗੇ। ਇਹ ਸਾਰੀਆਂ ਚੀਜ਼ਾਂ ਮੁੱਖ ਮੰਤਰੀ ਵੱਲੋਂ ਢਿਲਾਈ ਕਾਰਨ ਹੋ ਰਹੀਆਂ।
ਅਗਰ ਯੋਗੀ ਜੀ ਨੂੰ ਪਤਾ ਲੱਗ ਰਿਹਾ, ਪੂਰੇ ਦਾ ਪੂਰਾ ਥਾਣਾ ਸਸਪੈਂਡ ਹੋ ਰਿਹਾ, ਅਧਿਕਾਰੀਆਂ ਨੂੰ ਸਸਪੈਂਡ ਕੀਤਾ ਜਾ ਰਿਹਾ ਇੱਕ ਇੱਕ ਘਟਨਾ ਦੇ ਖਿਲਾਫ, ਤੇ ਇੱਥੇ ਮੁੱਖ ਮੰਤਰੀ ਜੀ ਬੋਲ ਨਹੀਂ ਪਾ ਰਹੇ, ਟਵੀਟ ਨਹੀਂ ਕਰ ਰਹੇ। ਜਲੰਧਰ ਦੀ ਚੋਣ ਦੇ ਵਿੱਚ ਉੱਥੇ ਹਾਜ਼ਰ ਸੀਗੇ ਔਰ ਲੁਧਿਆਣੇ ਇੱਕ ਹਿੰਦੂ ਲੀਡਰ ਦੇ ਉੱਤੇ ਹਮਲਾ ਹੋ ਜਾ ਰਿਹਾ ਹੈ, ਇੱਕ ਸ਼ਬਦ ਨਹੀਂ ਮੁੱਖ ਮੰਤਰੀ ਬੋਲ ਰਹੇ। ਪੰਜਾਬ ਦਾ ਹਿੰਦੂ ਸ਼ੰਕਾਗ੍ਰਸਤ ਹੋ ਗਿਆ ਹੈ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਲਿਸਟ 'ਚ ਆ ਰਹੇ ਹਾਂ ਕਿ ਨਹੀਂ ਆ ਰਹੇ। ਹਰ ਕੋਈ ਇੱਕੋ ਹੀ ਟੀਚੇ ਨੂੰ ਲੈ ਕੇ ਚੱਲ ਰਿਹਾ ਕਿ ਪੰਜਾਬ ਦੇ ਵਿੱਚ ਹਿੰਦੂਆਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਸੱਤ ਸੌ ਇਕਿਆਸੀ ਕਰੋੜ ਰੁਪਏ ਨਹੀਂ ਦਿੱਤਾ ਜਾ ਰਿਹਾ ਔਰ ਨਾਲ ਹੀ ਸਾਨੂੰ ਅੱਤਵਾਦੀ ਨਿਸ਼ਾਨਾ ਬਣਾ ਰਿਹਾ, ਸਾਨੂੰ ਰੋਣ ਵੀ ਨਹੀਂ ਦਿੱਤਾ ਜਾ ਰਿਹਾ, ਸਾਡੇ ਜ਼ਖਮਾਂ ਤੇ ਮਲਮ ਨਹੀਂ ਲਗਾਇਆ ਜਾ ਰਿਹਾ। ਔਰ ਜਿਨ੍ਹਾਂ ਦੀ ਡਿਊਟੀ ਹੈ ਕਾਨੂੰਨ ਵਿਵਸਥਾ ਲਾਗੂ ਕਰਨ ਦੀ, ਉਹ ਹਿੰਦੂ ਲੀਡਰਾਂ ਦੇ ਫੋਨ ਨੂੰ ਰਿਪਲਾਈ ਨਹੀਂ ਕਰ ਰਹੇ ਔਰ ਨਾ ਹੀ ਮੁੱਖ ਮੰਤਰੀ ਫੀਲਡ 'ਚ ਜਾ ਕੇ ਹਿੰਦੂ ਸਮਾਜ ਦੇ ਲੋਕਾਂ ਦੀ ਹੌਸਲਾ ਅਫਜ਼ਾਈ ਨਹੀਂ ਕਰ ਰਹੇ।